ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ ਸੁਣ ਵੇਖ ਰਹੇ ਹੋ Dastak। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੀ ਗੱਲਬਾਤ ਇਗਨੋਰ ਕਰਨ ਦੀ ਕਲਾ ਬਾਰੇ ਮੈਂ ਕਰੂੰਗੀ। ਬੜੀ ਆਸਾਨੀ ਨਾਲ ਅਸੀਂ ਜਦੋਂ ਸਲਾਹ ਦੇਣੀ ਹੁੰਦੀ ਹੈ ਕਿਸੇ ਨੂੰ, ਕਹਿ ਦਿੰਦੇ ਹਾਂ ਕਿ ਕੋਈ ਗੱਲ ਨਹੀਂ, ਕੁਛ ਗੱਲਾਂ ਨੂੰ letgo ਕਰ ਦੇਣਾ ਚਾਹੀਦਾ, ਇਗਨੋਰ ਕਰ ਦੇਣਾ ਚਾਹੀਦਾ। ਪਰ ਇਹ ਇਹੋ ਜਿਹੀ ਗੱਲ ਹੈ ਜਿਹੜੀ ਹਰ ਇੱਕ ਦੇ ਵੱਸ ਦੀ ਨਹੀਂ। ਕਿਸੇ ਨਾਲ ਇੱਕ ਦਿਨ ਮੇਰੀ ਗੱਲ ਹੋ ਰਹੀ ਸੀਗੀ ਤੇ ਉਹਨਾਂ ਨੂੰ ਮੈਂ ਕੋਈ ਆਪਦੇ ਗਿਲੇ ਸ਼ਿਕਵੇ ਦੱਸੇ ਕਿ ਕਿਸੇ ਨਾਲ ਮੈਨੂੰ ਆਹ ਆਹ ਗਿਲੇ ਸ਼ਿਕਵੇ ਹੈਗੇ ਆ, ਤੇ ਉਹਨਾਂ ਨੂੰ ਇਹਨਾਂ ਗੱਲਾਂ ਤੇ ਫਿਰ ਮੈਥੋਂ ਕਹਿ ਹੋ ਜਾਂਦਾ ਕਿ ਮੈਂ ਆਪਦੇ ਅੰਦਰ ਨਹੀਂ ਰੱਖਦੀ, ਮੈਂ ਕਹਿ ਦਿੰਦੀ ਹਾਂ, ਕਿਉਂਕਿ ਕੁਛ ਚੀਜ਼ਾਂ ਜਦੋਂ ਹੱਦ ਪਾਰ ਕਰ ਜਾਂਦੀਆਂ ਤਾਂ ਆਪਾਂ ਨੂੰ ਬੋਲਣਾ ਹੀ ਪੈਂਦਾ, ਹੈ ਨਾ। ਉਹ ਕਹਿੰਦੇ ਵੀ ਗੱਲ ਤਾਂ ਤੇਰੀ ਠੀਕ ਹੈ, ਬਿਲਕੁਲ ਸਹੀ ਹੈ, ਪਰ ਆਪਾਂ ਕਹਿੰਦੇ ਮੈਂ ਵੀ ਕਹਿ ਦਿੰਦੀ ਹੁੰਦੀ ਹਾਂ ਵੀ ਕੋਈ ਨਹੀਂ, ਮਿੱਟੀ ਪਾ, ਛੱਡ ਦੇ, ਇਗਨੋਰ ਕਰ ਦੇ, ਪਰ ਕਹਿੰਦੇ ਨਾ ਕਈ ਵਾਰ ਆਪਾਂ ਨੂੰ ਉਦੋਂ ਤੱਕ ਸ਼ਾਂਤੀ ਨਹੀਂ ਮਿਲਦੀ, ਉਦੋਂ ਤੱਕ ਆਪਾਂ ਨੂੰ ਚੈਨ ਜਿਹਾ ਨਹੀਂ ਆਉਂਦਾ ਜਦੋਂ ਤੱਕ ਆਪਾਂ ਅਗਲੇ ਨੂੰ ਦੱਸ ਨਾ ਦਈਏ, ਕਲੀਅਰ ਨਾ ਕਰ ਦਈਏ ਜਾਂ ਉਸ ਗੱਲ ਦਾ ਜਵਾਬ ਉਸੇ ਰੂਪ 'ਚ ਉਹਨਾਂ ਨੂੰ ਦੇ ਨਾ ਦਈਏ। ਇਹ ਤਾਂ ਹੁਣ ਹੋ ਗਈ ਗੱਲ ਆਮ ਨੋਰਮਲ ਜਿਹਾ ਤਰੀਕਾ। ਤੇ ਜਿਹੜੀ ਮੈਂ ਗੱਲ ਕਰਨੀ ਆ ਵੀ ਇਗਨੋਰ ਕਰਨ ਦੀ ਕਲਾ ਹੁੰਦੀ ਹੈ ਜਿਹੜੀ, ਉਹ ਸੱਚੀ ਉਹ ਬਾਕਮਾਲ ਹੈ। ਪਿਛਲੇ ਦਿਨੀ ਮੈਂ ਉਹ ਕਲਾ ਕਿਸੇ ਦੇ ਵਿੱਚ ਦੇਖੀ, ਬਹੁਤ ਨੇੜਿਓਂ ਦੇਖੀ। ਮਤਲਬ ਜਦੋਂ ਕਿਤੇ ਬਹਿਸ ਛਿੜ ਰਹੀ ਹੈ, ਕਿਸੇ ਗੱਲ ਦਾ ਲੱਗਦਾ ਕਿ ਹੁਣ ਮਸਲਾ ਭਖਣ ਵਾਲਾ ਹੈ, ਵੀ ਇਸ ਗੱਲ ਤੇ ਸਾਹਮਣੇ ਵਾਲਾ ਬਜਿੱਦ ਹੈ, ਆਪਦੀ ਗੱਲ ਉਹਨੇ ਕਹਿਣੀ ਹੋਈ ਕਹਿਣੀ ਆ, ਤੇ ਉਹ ਜਿਹੜਾ ਦੂਜਾ ਇਨਸਾਨ ਆ ਉਸ ਵੇਲੇ ਇੱਕਦਮ ਚੁੱਪ, ਜ਼ੁਬਾਨ ਉਸ ਤੋਂ ਅੱਗੇ ਕੁਛ ਬੋਲਣਾ ਹੀ ਨਹੀਂ, ਕਿਉਂਕਿ ਉਹਨੂੰ ਲੱਗਦਾ ਕਿ ਇਹ ਗੱਲ ਨੂੰ ਇੱਥੇ ਛੱਡ ਦਿਓ ਬਸ, ਜੇ ਮੈਂ ਅੱਗੋਂ ਚਾਰ ਗੱਲਾਂ ਕੀਤੀਆਂ ਤੇ ਗੱਲ ਵੱਧ ਸਕਦੀ ਹੈ। ਉਹਨਾਂ ਕੋਲ ਮੈਂ ਇੱਕ ਗੱਲ ਸਿੱਖੀ, ਮਤਲਬ ਸਮਝੀ, ਹਾਲਾਂਕਿ ਉਹਨਾਂ ਦੀ ਜਿਹੜੀ ਇਗਨੋਰ ਕਰਨ ਦੀ ਕਲਾ 'ਚ ਇੰਨੀ ਕੁ ਉਹਨਾਂ ਦੀ ਮੈਨੂੰ ਕਮੀ ਨਜ਼ਰ ਆਈ ਕਿ ਉਹਨਾਂ ਦਾ ਉਹ ਅੰਦਰ ਦਾ ਜੋ ਕਹਿਣਾ ਚਾਹੁੰਦੇ ਸੀ ਉਸ ਵੇਲੇ, ਉਹਨਾਂ ਦੇ ਅੰਦਰ ਜੋ ਚੱਲ ਰਿਹਾ ਸੀ ਜ਼ੁਬਾਨ 'ਤੇ ਨਹੀਂ ਸੀ, ਉਹਨਾਂ ਨੇ ਮਾਹੌਲ ਨੂੰ ਸ਼ਾਂਤ ਰੱਖਣਾ ਜਾਂ ਨੋਰਮਲ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਨਾ ਚਿਹਰੇ 'ਤੇ ਉਹ ਹਾਵ ਭਾਵ ਸਾਫ਼ ਨਜ਼ਰ ਆ ਜਾਂਦੇ ਸੀ। ਕਿਤੇ ਨਾ ਕਿਤੇ ਤੁਹਾਡੀ ਤਿਉੜੀ ਉੱਭਰ ਜਾਂਦੀ ਆ। ਕਈ ਇਸ ਤਰ੍ਹਾਂ ਹੁੰਦੇ ਆ ਵੀ ਉਹ ਜੇ ਸਿਚੁਏਸ਼ਨ 'ਚ ਕੁਛ ਗੁਣਗੁਣਾਉਣ ਲੱਗ ਜਾਂਦੇ ਆ, ਉਹ ਮੈਨੂੰ ਜ਼ਿਆਦਾ ਵਧੀਆ ਲੱਗਦਾ ਤਰੀਕਾ ਕਿ ਤੁਸੀਂ ਮਸਤ ਮੌਲੇ ਜਿਹੇ ਹੋ ਕੇ ਕੁਛ ਗੁਣਗੁਣਾਉਣ ਲੱਗ ਜਾਓ, ਤੁਹਾਨੂੰ ਲੱਗੇ ਕਿ ਹਾਂ ਉਸ ਗੱਲ ਨੂੰ ਮੈਂ ਆਪਦੇ 'ਤੇ ਅਸਰ ਨਹੀਂ ਹੋਣ ਦੇਣਾ। ਤੇ ਪਰ ਜੇ ਅਸੀਂ ਕਲਾ ਦੀ ਗੱਲ ਕਰੀਏ ਤਾਂ ਸੱਚੀ ਸਾਨੂੰ ਉਹਨਾਂ ਚੀਜ਼ਾਂ ਨੂੰ letgo ਕਰਨਾ ਅੰਦਰੋਂ ਆਉਣਾ ਚਾਹੀਦਾ।
ਇਹ ਕਦੋਂ ਹੁੰਦਾ? ਇਹ ਉਦੋਂ ਹੁੰਦਾ ਜਦੋਂ ਆਪਾਂ ਨੂੰ ਲੱਗਦਾ ਵੀ ਇਹ ਫਲਾਨਾ ਬੰਦਾ ਜਾਂ ਫਲਾਨੀ ਔਰਤ, ਇਹਦਾ ਇੰਨਾ ਕੁ ਦਿਮਾਗ ਹੈ, ਇਹਨੇ ਇੰਨਾ ਕੁ ਸੋਚਣਾ, ਇਸ ਤੋਂ ਅੱਗੇ ਇਹਨੂੰ ਤੁਸੀਂ ਕੋਈ ਪੋਜ਼ੀਟਿਵ ਤਰੀਕੇ ਨਾਲ ਗੱਲ ਸਮਝਾਓ, ਉਹਦੇ ਹਿੱਤ ਦੀ ਗੱਲ ਸਮਝਾਓ, ਉਹਨੇ ਨਹੀਂ ਸੁਣਨੀ। ਉਹਨੇ ਉੱਥੇ ਪੂਰਾ ਆਪਦਾ ਬਹਿਸਬਾਜ਼ੀ ਕਰਨੀ ਹੈ, ਪੂਰਾ ਆਪਦੀ ਗੱਲ ਰੱਖਣੀ ਹੈ ਤਾਂ ਕਿ ਮੇਰੀ ਗੱਲ ਨੂੰ ਵੀ ਦਬਾਇਆ ਤਾਂ ਕੀ ਜਾਏ, ਸਗੋਂ ਆਪਣਾ ਦਾਬਾ ਪਾਉਣ ਨੂੰ ਉਹ ਗੱਲ ਕਰਦੇ ਨੇ। ਪਰ ਦੂਜੇ ਪਾਸੇ ਉਸ ਗੱਲ ਨੂੰ ਬਿਲਕੁਲ ਵੀ ਉਹਦਾ ਕੋਈ ਹੁੰਗਾਰਾ ਨਹੀਂ ਦਿੰਦੇ, ਕਿਉਂਕਿ ਉਹ ਗਲਤ ਹੈ। ਜਿਨ੍ਹਾਂ ਕੋਲ ਇਹ ਆਰਟ ਹੈ ਇਗਨੋਰ ਕਰਨ ਦਾ, ਔਰ ਉਹਨਾਂ ਨੂੰ ਇਹ ਵੀ ਪਤਾ ਕਿ ਸਾਹਮਣੇ ਵਾਲੇ ਨੂੰ ਸਮਝਾਇਆਂ ਵੀ ਕੋਈ ਫਾਇਦਾ ਨਹੀਂ, ਤਾਂ ਉਹ ਇੰਨੇ ਸੋਹਣੇ ਤਰ੍ਹਾਂ ਉਹਨੂੰ ਇਗਨੋਰ ਕਰਦੇ ਆ ਨਾ, ਕੋਈ ਹੋਰ ਕੰਮ ਇੱਧਰ ਉੱਧਰ ਧਿਆਨ ਦੇ ਲੈਣਗੇ, ਕੋਈ ਹੋਰ ਕੰਮ ਕਰ ਲੈਣਗੇ, ਜਾਂ ਹਾਏ ਮੈਨੂੰ ਕੁਛ ਯਾਦ ਆ ਗਿਆ, ਜਾਂ ਮੈਂ ਆਹ ਕੰਮ ਕਰਨਾ ਸੀ, ਉੱਥੋਂ ਟਲ ਜਾਣਾ, ਉਸ ਵਿਅਕਤੀ ਕੋਲੋਂ ਪਾਸੇ ਹੋ ਜਾਣਾ। ਅਤੇ ਉਹ ਫਿਰ ਬੰਦਾ ਆਪਦੀ ਗੱਲ ਕਹਿਣ ਵਾਲਾ ਜਿਹਦੀ ਕਹੀ ਉਸ ਵੇਲੇ ਸੁਣੀ ਨਹੀਂ ਗਈ, ਮਤਲਬ ਗੱਲ ਚੱਲ ਰਹੀ ਸੀ, ਤਾਂ ਉਹ ਅੰਦਰੋਂ ਤੜਫਦਾ ਬਹੁਤ ਆ, ਉਹਨੂੰ ਲੱਗਦਾ ਬਹੁਤ ਆ ਕਿ ਮੈਨੂੰ ਉਸੇ ਤਰ੍ਹਾਂ ਮੇਰੀ ਗੱਲ ਅਣਸੁਣੀ ਕਰਕੇ ਅਗਲਾ ਚਲਾ ਗਿਆ। ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨੇ ਇਸ ਗੱਲ ਨੂੰ ਇਗਨੋਰ ਕੀਤਾ, ਉਹਨੇ ਇਸ ਗੱਲ ਨੂੰ ਅਗਾਂਹ ਵਧਾਇਆ ਨਹੀਂ ਅਤੇ ਉਹਨੇ ਇਸ ਚੀਜ਼ ਨੂੰ ਕਿਸੇ ਹੋਰ ਰੂਪ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਆ। ਸੋ ਮੈਂ ਗੱਲ ਫਿਰ ਉਸੇ ਆਰਟ ਦੀ ਹੋਈ ਕਰ ਰਹੀ ਹਾਂ ਕਿ ਇਹ ਸਾਡੇ ਸਾਰਿਆਂ 'ਚ ਜਦੋਂ ਆ ਜਾਂਦਾ ਨਾ, ਇਹ ਇੱਕ ਮੈਚੁਰਿਟੀ ਹੁੰਦੀ ਹੈ, ਇਹ ਮੈਚੁਰਿਟੀ ਦਾ ਨੈਕਸਟ ਲੈਵਲ ਹੀ ਆਪਾਂ ਕਹਿ ਸਕਦੇ ਹਾਂ। ਸਾਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਸਾਨੂੰ ਪਿੰਚ ਕਰਦੀਆਂ, ਕਿਸੇ ਨੇ ਕੁਛ ਕਹਿ ਤਾ, ਕੋਈ ਸਾਡੇ 'ਤੇ ਹੱਸ ਲਿਆ, ਜਾਂ ਸਾਨੂੰ ਲੱਗਿਆ ਕਿ ਸਾਡੇ 'ਤੇ ਸਾਡੀ ਗੱਲ 'ਤੇ ਕੋਈ ਗੁੱਝਾ ਜਿਹਾ ਮੁਸਕਰਾਇਆ ਜਾਂ ਹੱਸਿਆ, ਜਾਂ ਸਾਨੂੰ ਸਾਡੀ ਕੋਈ ਚੁਗਲੀ ਨੁਮਾ ਕਿਸੇ ਕੋਲ ਕੀਤਾ ਹੈ ਨਾ, ਤਾਂ ਉਦੋਂ ਹੁੰਦਾ ਕਿ ਹਲੇ ਉਹ ਉਸ ਕਿਸਮ ਦੀ ਮੈਚੁਰਿਟੀ ਜਾਂ ਉਸ ਕਿਸਮ ਦੀ ਸਮਝ ਹਲੇ ਸਾਡੇ ਕੋਲ ਨਹੀਂ ਆਈ। ਜਦੋਂ ਅਸੀਂ ਬੜੀ ਆਸਾਨੀ ਨਾਲ ਉਹ ਚੀਜ਼ਾਂ ਨੂੰ ਇਗਨੋਰ ਕਰਨਾ ਸਿੱਖ ਜਾਂਦੇ ਹਾਂ ਨਾ, ਬੇਧਿਆਨ ਕਰ ਦਿੰਦੇ ਹਾਂ ਉਹਨਾਂ ਗੱਲਾਂ ਨੂੰ, ਤਾਂ ਉਹ ਸਾਡੇ ਲਈ ਵੀ ਅਤੇ ਉਸ ਵੇਲੇ ਦੇ ਮਾਹੌਲ ਲਈ ਵੀ ਬਹੁਤ ਵਧੀਆ ਗੱਲ ਹੁੰਦੀ ਹੈ, ਬੈਸਟ ਗੱਲ ਹੁੰਦੀ ਹੈ। ਅਤੇ ਮੇਰੀਆਂ ਇਹੋ ਜਿਹੀਆਂ ਜਿਹੜੀਆਂ ਗੱਲਾਂ ਨਿੱਤ ਮੈਨੂੰ ਫੁਰਦੀਆਂ ਨੇ ਕਿ ਮੈਂ ਆਪਦੇ ਸੁਣਨ ਵਾਲਿਆਂ ਨੂੰ ਦੱਸਾਂ, ਉਹ ਰੋਜ਼ਮੱਰਾ ਦੀ ਜ਼ਿੰਦਗੀ 'ਚੋਂ ਹੀ ਹੁੰਦੀਆਂ, ਮੇਰੇ ਆਲੇ ਦੁਆਲੇ 'ਚੋਂ ਹੁੰਦੀਆਂ, ਮੇਰੇ ਘਰ 'ਚ ਵੀ ਕੁਛ ਵਾਪਰੀਆਂ ਹੋ ਸਕਦੀਆਂ ਹੁੰਦੀਆਂ, ਕੁਛ ਮੇਰੀ ਬਾਹਰ ਕਿਸੇ ਨਾਲ ਮਿਲਦੇ ਬੈਠਦਿਆਂ ਕੋਈ ਗੱਲਾਂ, ਕਿਸੇ ਦੀ ਕੋਈ ਗੱਲ ਕਰ ਰਿਹਾ ਤਾਂ ਉੱਥੋਂ ਹੀ ਗੱਲਾਂ ਆ ਜਾਂਦੀਆਂ ਨੇ। ਕਈਆਂ ਦੇ ਵਿੱਚ ਨੁਕਸ ਕੱਢਣ ਦੀ ਆਦਤ ਹੁੰਦੀ ਆ, ਕਿਸੇ ਚੰਗੀ ਚੀਜ਼ ਨੂੰ ਉਹਨਾਂ ਨੇ ਸਲਾਹੁਣਾ ਨਹੀਂ ਹੁੰਦਾ, ਉਹਦੇ ਨਾਲ ਪਈ ਕੋਈ ਇਹੋ ਜਿਹੀ ਚੀਜ਼ ਲੱਭਣ ਦੀ ਕੋਸ਼ਿਸ਼ 'ਚ ਹੁੰਦੇ ਆ ਉਹ ਕਿ ਜਿਹਦੇ 'ਚ ਕੋਈ ਨੁਕਸ ਕੱਢਿਆ ਜਾ ਸਕੇ। ਅਤੇ ਪਤਾ ਨਹੀਂ ਉਹ ਆਪਦੇ ਅੰਦਰੋਂ ਹੀ ਕੋਈ ਇੱਦਾਂ ਦੀ ਉਹਨਾਂ ਦੀ ਪਰਸਨੈਲਿਟੀ ਜਿਹੀ ਹੁੰਦੀ ਹੈ ਕਿ ਕਿਸੇ ਦੀ ਖੁਸ਼ੀ 'ਚ, ਕਿਸੇ ਦੀ ਸੋਹਣੀ ਚੀਜ਼ 'ਚ ਸ਼ਾਮਲ ਘੱਟ ਹੀ ਹੁੰਦੇ ਆ ਜਾਂ ਉਹਨੂੰ ਸਲਾਹੁੰਦੇ ਘੱਟ ਹੀ ਆ, ਉਹਦੇ ਬਾਰੇ ਨੁਕਤਾਚੀਨੀ ਦੇ ਪੁਆਇੰਟ ਤੋਂ ਜ਼ਿਆਦਾ ਕਮੈਂਟ ਕਰਦੇ ਆ ਜਾਂ ਗੱਲ ਕਰਦੇ ਆ, ਜਾਂ ਉਹਨਾਂ ਨੂੰ ਲੱਗਦਾ ਵੀ ਇਹਨੇ ਪੂਰਾ ਜ਼ੋਰ ਲਾ ਕੇ ਆਹ ਚੀਜ਼ ਨੂੰ ਸੋਹਣੇ ਕੀਤਾ ਜਾਂ ਨਵਾਂ ਬਣਾਇਆ ਜਾਂ ਕੀਤਾ, ਅਤੇ ਅਸੀਂ ਪੂਰਾ ਜ਼ੋਰ ਲਾ ਕੇ ਉਸ ਚੀਜ਼ ਨੂੰ ਇਗਨੋਰ ਕਰਨਾ।
ਕਈ ਉਸ ਕਿਸਮ ਦੇ ਵੀ ਹੁੰਦੇ ਆ, ਪਰ ਉਹ ਤਾਂ ਥੋੜ੍ਹਾ ਜਿਹਾ ਘਟੀਆਪਨ ਹੁੰਦਾ ਆਪਦੇ ਸੁਭਾਅ ਨੂੰ, ਆਪਦੇ ਕਹਿੰਦੇ ਹੁੰਦੇ ਨਾ, ਆਪਾਂ ਕਹਿੰਦੇ ਵੀ ਫਲਾਨਾ ਬੰਦਾ ਉਹਦਾ ਸੁਭਾਅ ਬੜਾ ਚੰਗਾ, ਕਿਸੇ ਦੀ ਚੰਗੀ ਚੀਜ਼ ਉਹਦੀ ਪ੍ਰੇਜ਼ ਕਰ ਦਿਉ, ਕੀ ਜਾਂਦਾ। ਅਤੇ ਲੋਕ ਤਾਂ ਮਾੜੀ ਚੀਜ਼ ਨੂੰ ਵੀ ਬਹੁਤ ਸੋਹਣੇ ਢੰਗ ਨਾਲ ਕਹਿੰਦੇ ਆ ਕਿ ਅਗਲੇ ਨੂੰ ਸਮਝ ਆ ਜੇ ਪਰ ਲੱਗੇ ਨਾ ਕਿ ਇਹਦੇ 'ਚ ਨੁਕਸ ਆ। ਪਰ ਗੱਲ ਉਹਨਾਂ ਦੀ ਹੋ ਰਹੀ ਸੀਗੀ ਕਿ ਜਿਹੜੇ ਜਾਣ ਬੁੱਝ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਚਲੋ ਫਿਰ ਆਪਾਂ ਕਿਉਂ ਉਹਨਾਂ ਦਾ ਚਰਚਾ ਕਰੀਏ, ਆਪਾਂ letgo ਕਰੀਏ ਕਿ ਉਹਦੀ ਸਮਝ ਇੰਨੀ ਕੁ ਹੈ, ਉਹਦੀ ਸੋਚ ਇੱਥੋਂ ਕੁ ਤੱਕ ਹੀ ਆ, ਉਹਨੇ ਇਸੇ ਚੀਜ਼ 'ਚ ਹੀ ਉਲਝੇ ਰਹਿਣਾ, ਆਪਦਾ ਖੂਨ ਸਾੜਦੇ ਰਹਿਣਾ, ਦੂਜੇ ਪਾਸੇ ਕਿਸੇ ਨੂੰ ਫਰਕ ਨਹੀਂ ਪੈਣਾ ਚਾਹੀਦਾ। ਇਹ ਹੁੰਦੀ ਆ ਆਪਣੀ ਕਲਾ ਇਗਨੋਰ ਕਰਨ ਦੀ ਚੀਜ਼ਾਂ ਨੂੰ, ਕਿਉਂਕਿ ਸਾਡੇ ਸੁਸਾਇਟੀ ਦੇ ਵਿੱਚ ਸਾਡੇ ਆਲੇ ਦੁਆਲੇ ਲੋਕਾਂ ਨੂੰ ਆਪਦੇ ਘਰ ਦੀਆਂ ਤਰਤੀਬੀਆਂ ਬੇਤਰਤੀਬੀਆਂ ਨਾਲੋਂ ਜ਼ਿਆਦਾ ਦੂਜੇ ਦੇ ਘਰਾਂ 'ਚ ਪਿਆ ਖਲਾਰਾ ਜ਼ਿਆਦਾ ਦਿਸਦਾ ਹੁੰਦਾ, ਉਹਦੀ ਉਹ ਚਰਚਾ ਜ਼ਿਆਦਾ ਕਰਦੇ ਆ, ਉਹਨਾਂ ਨੂੰ ਮਜ਼ਾ ਵੀ ਆਉਂਦਾ, ਹੁੰਦੀ ਆ ਬਹੁਤਿਆਂ ਦੀ ਫਿਤਰਤ। ਪਰ ਆਪਣਾ ਕਿੱਥੇ ਕਿੱਥੇ ਕੀ ਕੀ ਬਿਖਰਿਆ ਹੁੰਦਾ ਉਹਦੇ ਬਾਰੇ ਉਹਨਾਂ ਕੋਲ ਜਾਂ ਤਾਂ ਵਿਹਲ ਨਹੀਂ ਹੁੰਦੀ ਜਾਂ ਵੈਸੇ ਹੀ ਜਿਵੇਂ ਉਹ ਕਬੂਤਰ ਦੇ ਅੱਖਾਂ ਮੀਚਣ ਵਾਂਗੂ ਅੱਖਾਂ ਮੀਚ ਲੈਂਦੇ ਆ ਉਹ। ਸੋ ਅੱਜ ਦਾ ਵਿਸ਼ਾ ਇਹੀ ਸੀਗਾ। ਗੱਲਾਂ ਇਸੇ ਵਿਸ਼ੇ ਨਾਲ ਰਿਲੇਟਡ ਬਹੁਤ ਸਾਰੀਆਂ ਹੋ ਸਕਦੀਆਂ, ਪਰ ਮੈਨੂੰ ਇਹੀ ਸੀਗਾ ਕਿ ਆਪਾਂ ਜੇ ਆਪਦੇ ਆਪ ਨੂੰ ਥੋੜ੍ਹਾ ਜਿਹਾ ਆਰਾਮ 'ਚ ਰੱਖਣਾ ਨਾ, ਆਪਦੇ ਆਪ ਨੂੰ ਆਪਦਾ ਪੀਸ ਆਫ ਮਾਈਂਡ ਗਵਾਉਣਾ ਨਹੀਂ, ਸ਼ਾਂਤੀ ਜਿਹੀ 'ਚ ਰੱਖਣਾ, ਤਾਂ ਕੁਛ ਚੀਜ਼ਾਂ ਨੂੰ ਬਸ ਐਂ ਜਾਣ ਦਿਆ ਕਰੀਏ, ਉਹਨਾਂ 'ਤੇ ਮਿੱਟੀ ਪਾ ਦਿਆ ਕਰੀਏ, ਕਿਉਂਕਿ ਕੁਛ ਰਿਸ਼ਤੇ, ਕੁਛ ਪਰਸਨ, ਕੁਛ ਲੋਕ ਇਹੋ ਜਿਹੇ ਹੁੰਦੇ ਆ, ਉਹ ਸਾਡੇ ਨਾਲ ਜੁੜੇ ਹੀ ਹੁੰਦੇ ਆ, ਉਹਨਾਂ ਨੂੰ ਅਸੀਂ ਉਹਨਾਂ ਤੋਂ ਦੂਰ ਨਹੀਂ ਜਾ ਸਕਦੇ। ਉਹਨਾਂ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਸਾਨੂੰ ਫਿਰ ਤੋਂ ਮਿਲਣਾ ਪੈਂਦਾ ਹੈ, ਜੁੜਨਾ ਪੈਂਦਾ, ਕਿਉਂਕਿ ਉਹ ਸਾਡੀਆਂ ਸਾਂਝਾਂ ਹੁੰਦੀਆਂ ਨੇ ਅਤੇ ਉੱਥੇ ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਜਾ ਸਕਦਾ। ਮੈਂ ਕਈ ਵਾਰ ਬਹੁਤ ਵੱਡੀ ਗਲਤੀ ਕਰਦੀ ਹਾਂ। ਮੇਰਾ ਮੰਨਣਾ, ਮੈਨੂੰ ਹੁਣ ਤੱਕ ਮੈਨੂੰ ਲੱਗਦਾ ਹੁੰਦਾ ਸੀ ਕਿ ਲੋਕਾਂ ਨਾਲ ਅਸੀਂ ਨਹੀਂ ਲੜ ਸਕਦੇ, ਲੋਕਾਂ ਨੂੰ ਨਹੀਂ ਅਸੀਂ ਕੁਛ ਕਹਿ ਸਕਦੇ, ਕਿਉਂਕਿ ਉਹ ਤਾਂ ਲੋਕ ਹੁੰਦੇ ਨੇ ਜਿਹੜੇ ਆਪਣੇ ਹੁੰਦੇ ਆ, ਆਪਣੇ ਰਿਸ਼ਤੇ, ਆਪਣੇ ਆਲੇ ਦੁਆਲੇ ਦੇ, ਉਹਨਾਂ ਨਾਲ ਆਪਾਂ ਬਿਲਕੁਲ ਇੱਕਦਮ ਗੱਲ ਵੀ ਕਰ ਸਕਦੇ ਹਾਂ, ਕਲੀਅਰ ਗੱਲ ਕਰ ਸਕਦੇ ਹਾਂ, ਉਹਨਾਂ ਦੀਆਂ ਗਲਤੀਆਂ ਜਾਂ ਉਹਨਾਂ ਦਾ ਕੁਛ ਵੀ ਆਪਾਂ ਉਹਨਾਂ ਨੂੰ ਖੁੱਲ੍ਹੇ ਰੂਪ 'ਚ ਕਹਿ ਸਕਦੇ ਹਾਂ। ਪਰ ਹੁਣ ਲੱਗਦਾ ਕਿ ਨਹੀਂ, ਹਰ ਇੱਕ ਚੀਜ਼ ਨੂੰ letgo ਕਰੋ। ਹਰ ਕੋਲੇ ਉਹ ਉਸ ਤਰ੍ਹਾਂ ਦਾ ਸੁਣਨ ਦਾ ਮਾਦਾ ਵੀ ਨਹੀਂ ਹੁੰਦਾ। ਫਿਰ ਮੇਰੇ ਵਰਗੀ ਕਈ ਵਾਰ ਹੁੰਦਾ ਕਿ ਉਹ ਲੜਾਈ ਹੋਈ ਗਲ ਪੈਣ ਵਾਲੀ ਗੱਲ ਹੁੰਦੀ ਹੈ ਜਾਂ ਗੁੱਸੇ 'ਚ ਆਪਾ ਖੋ ਦਿੰਦੇ ਹਾਂ ਅਸੀਂ, ਤਾਂ ਉਹਦੇ ਰਿਜ਼ਲਟ ਫਿਰ ਅੱਗੇ ਜਾ ਕੇ ਭਾਵੇਂ ਸਾਨੂੰ ਦਿਲੋਂ ਪਛਤਾਵਾ ਹੋਵੇ, ਪਰ ਉਹ ਜਿਹੜੇ ਸਾਹਮਣੇ ਵਾਲਾ ਇਨਸਾਨ ਆ ਉਹਦੇ ਕੋਲ ਜਾਂ ਤਾਂ ਉੱਦਾਂ ਦੀ ਸਮਝ ਹੋਵੇ ਅਤੇ ਅਦਰਵਾਈਜ਼ ਫਿਰ ਇਹ ਚੀਜ਼ਾਂ ਖਰਾਬ ਹੁੰਦੀਆਂ ਜਾਂਦੀਆਂ।
ਸੋ ਗੱਲ ਇਗਨੋਰ ਕਰਨ ਤੋਂ ਸ਼ੁਰੂ ਹੋਈ ਸੀਗੀ ਕਿ ਆਪਾਂ letgo ਕਰਨਾ ਸਿੱਖੀਏ, ਤੇ ਵਿੱਚ ਮੈਂ ਹੋਰ ਕਈ ਚੀਜ਼ਾਂ ਨੂੰ ਇਹਦੇ ਨਾਲ ਜੋੜਿਆ। ਤੇ ਅੰਤ 'ਚ ਇਹਦਾ ਫਾਇਦਾ ਇਹੀ ਹੁੰਦਾ ਕਿ ਮਾਹੌਲ ਸੋਹਣਾ ਰਹਿੰਦਾ, ਮਾਹੌਲ ਬਣਿਆ ਰਹਿੰਦਾ। ਜੇ ਤੁਸੀਂ ਕੁਰੇਦੋਗੇ ਕਿਸੇ ਗੱਲ ਨੂੰ, ਵਾਰ-ਵਾਰ ਉਚੇੜਾਂਗੇ, ਕਰਾਂਗੇ, ਉਹਦਾ ਚਰਚਾ ਛੇੜਾਂਗੇ, ਹੈ ਨਾ, ਤਾਂ ਉਹਦੇ ਨਾਲ ਫਰਕ ਕੋਈ ਨਹੀਂ ਪੈਣਾ। ਐਵੇਂ ਉਹ ਬੁਰੀ ਜਿਹੀ ਗੱਲ ਹੈ, ਉਹ ਐਵੇਂ ਖਿੱਚੀ ਤੁਰੀ ਜਾਵਾਂਗੇ ਅਸੀਂ, ਐਵੇਂ ਉਹਨੂੰ ਲਟਕਾਈ ਜਾਵਾਂਗੇ। ਇਹਦੇ ਨਾਲੋਂ ਬੈਟਰ ਆ ਕਿ ਆਪਦਾ ਧਿਆਨ ਆਪਾਂ ਕਿਸੇ ਹੋਰ ਪਾਸੇ ਲਾਈਏ, ਹੋਰ ਕੋਈ ਕੰਮ ਨੂੰ ਕਿਸੇ ਨੂੰ ਹੱਥ ਪਾ ਲਈਏ ਤੇ ਇਹਨਾਂ ਚੀਜ਼ਾਂ ਨੂੰ ਅਸੀਂ ਇਗਨੋਰ ਕਰ ਦਈਏ, ਜਿਹੜੀਆਂ ਨਾ ਤਾਂ ਸਾਡੀ ਮਾਨਸਿਕ ਸਿਹਤ ਵਾਸਤੇ ਚੰਗੀਆਂ, ਨਾ ਹੀ ਸਾਡੇ ਘਰ ਦੇ ਮਾਹੌਲ ਵਾਸਤੇ ਚੰਗੀਆਂ। ਤੇ ਜਿੱਥੇ ਚਾਰ ਜਾਣੇ ਹੱਸਦੇ ਹੈ, ਖੁਸ਼ ਤਬੀਅਤ ਹੈ, ਵਧੀਆ ਗੱਲਬਾਤ ਚੱਲ ਰਹੀ ਹੈ, ਉੱਥੇ ਆਪਾਂ ਸ਼ਾਮਲ ਹੋਈਏ। ਜਿੱਥੇ ਬੈਠੇ ਹਾਂ ਸਾਨੂੰ ਕੁਛ ਨਵਾਂ ਸਿੱਖਣ ਨੂੰ, ਸੋਚਣ ਨੂੰ, ਸਮਝਣ ਨੂੰ ਮਿਲਦਾ, ਉਹਨਾਂ ਨਾਲ ਆਪਾਂ ਆਪਣੇ ਰਾਬਤੇ ਕਾਇਮ ਕਰੀਏ। ਤੇ ਅੱਜ ਦਾ ਬਸ ਇਹੀ ਸੀਗਾ ਵਿਸ਼ਾ। ਫਿਰ ਜਲਦੀ ਕਿਸੇ ਹੋਰ ਗੱਲਬਾਤ ਨਾਲ ਮੈਂ ਮਿਲਦੀ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ।